ਸਾਰੇ ਏਰੀਆ ਫਿਰੋਜ਼ਪੁਰ, ਮੋਗਾ, ਅਜਨਾਲਾ, ਸਾਰੇ ਦੂਰ ਦੂਰ ਦੁਰਾਡੇ ਤੋਂ ਸਾਰੇ ਵੀਰ ਸਾਰੇ ਰਲ ਕੇ ਜਿਹੜੀ ਇਹ ਸੇਵਾ ਨਿਭਾ ਰਹੇ ਆ। 4 ਕੁ ਸਾਲ ਹੋ ਗਏ ਜਿਹੜੇ ਲਗਾਤਾਰ ਇਹ ਸੇਵਾ ਲੰਗਰਾਂ ਦੀ ਚੱਲ ਰਹੀ ਆ, ਰੋਹ ਦੇ ਲੰਗਰ, ਗੰਨੇ ਦੇ ਰੋਹ ਦੀ ਖੀਰ ਜਿਹੜੀ ਆ, ਉਹਦੇ ਲੰਗਰ ਚੱਲਦੇ ਆ ਰਹੇ ਆ। ਕਰ ਦਈਦੀਆਂ ਜੀ ਤਿਆਰੀਆਂ, ਬਹੁਤ ਉਤਸ਼ਾਹ ਹੁੰਦਾ ਸਾਰੀ ਸੰਗਤਾਂ ਦੇ ਵਿੱਚ, ਜਿਹੜਾ ਗੁਰੂ ਦਾ ਜਨਮ ਦਿਹਾੜਾ ਮਨਾਉਣ ਦਾ ਜਿਹੜਾ ਬਹੁਤ ਉਤਸ਼ਾਹ ਹੁੰਦਾ ਸਾਰੇ।
ਜੇਕਰ ਅਸੀਂ
ਲਗਭਗ ਸਾਡਾ ਜੀ 600 ਕੁਇੰਟਲ ਗੰਨਾ ਜਿਹੜਾ ਇੱਥੇ ਹਰ ਵਾਰ ਲੱਗ ਜਾਂਦਾ ਜੀ।
ਤਾਂ ਇਹ
ਜੀ ਇਹ 26 ਜਨਵਰੀ ਦੇ ਰਾਤ 12 ਵਜੇ ਤੱਕ ਚਲਾਉਂਦੇ ਆ ਜੀ, 27 ਨੂੰ ਫਿਰ ਸਵੇਰ 7 ਵਜੇ ਤੋਂ ਲੈ ਕੇ ਤੇ ਰਾਤ। ਇਹ ਹਰ ਐਤਵਾਰ ਦੇ ਚੁਪਹਿਰਾ ਸਾਹਿਬ ਤੇ ਇਹ ਸੇਵਾਦਾਰ ਵੀਰ ਜਿਹੜੇ ਰਲ ਕੇ ਹਰ ਐਤਵਾਰ ਕੋਈ ਲਗਭਗ 200-250 ਵੀਰ ਆ ਜਿਹੜੇ ਸਾਰੇ ਸੇਵਾ ਨਿਭਾਉਂਦੇ ਆ, ਉਹ ਸਾਰੇ ਵੀਰ ਰਲ ਕੇ ਹੀ ਇਹ ਸਾਰੀ ਸੇਵਾ ਮੁੜ ਕੇ ਰੋਹ ਦੇ ਲੰਗਰ ਦੀ ਜਿਹੜੀ ਸੇਵਾ
ਅਸੀਂ
ਸੀ ਆ ਵੀ ਪ੍ਰੇਮ ਭਾਵਨਾ ਨਾਲ ਰਲ ਮਿਲ ਕੇ ਸੇਵਾ ਕਰੋ, ਗੁਰਸਿੱਖੀ ਜੀਵਨ।
ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਤਾਂ ਉੱਥੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਤਾਂ ਸੰਗਤਾਂ ਦੇ ਵੱਲੋਂ ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਲੰਗਰ ਨੇ ਉਹ ਲਗਾਏ ਗਏ ਨੇ। ਤਾਂ ਪਹਿਲਾਂ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰਾਂਗੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਅੱਜ ਗੰਨੇ ਦੀ ਰੋਹ ਦੀ ਜਿਹੜੀ ਆ ਸੇਵਾ ਉਹ ਕੀਤੀ ਜਾ ਰਹੀ ਹੈ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਰਾਤ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ, ਤਾਂ ਇਹਨਾਂ ਦੇ ਵੱਲੋਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਸੀ। ਤਾਂ ਹੁਣ ਜਿਹੜੀ ਸੰਗਤ ਇੱਥੇ ਪਹੁੰਚਦੀ ਪਈ ਹੈ, ਤਾਂ ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਸੇਵਾ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਨਾਮ ਜਸਬੀਰ ਸਿੰਘ ਹੈ ਜੀ।
ਤਾਂ ਕਿਹੜੇ ਪਿੰਡ ਤੋਂ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਇਹ ਜੀ ਸਾਡੇ ਪੂਰੇ ਇਲਾਕੇ ਦੇ ਵਿੱਚ ਅੰਮ੍ਰਿਤਸਰ ਏਰੀਆ, ਫਿਰੋਜ਼ਪੁਰ, ਮੋਗਾ, ਅਜਨਾਲਾ, ਸਾਰੇ ਦੂਰ ਦੂਰ ਦੁਰਾਡੇ ਤੋਂ ਸਾਰੇ ਵੀਰ ਸਾਰੇ ਰਲ ਕੇ ਜਿਹੜੀ ਇਹ ਸੇਵਾ ਨਿਭਾ ਰਹੇ ਆ ਜੀ।
ਕਿੰਨੇ ਸਮੇਂ ਤੋਂ ਤੁਸੀਂ ਇਹ ਸੇਵਾ ਲਗਾਤਾਰ ਨਿਭਾਉਂਦੇ ਆ ਰਹੇ ਹੋ?
ਇਹ ਸਾਨੂੰ ਲਗਭਗ 4 ਕੁ ਸਾਲ ਹੋ ਗਏ ਜਿਹੜੇ ਲਗਾਤਾਰ ਇਹ ਸੇਵਾ ਲੰਗਰਾਂ ਦੀ ਚੱਲ ਰਹੀ ਆ, ਰੋਹ ਦੇ ਲੰਗਰ, ਗੰਨੇ ਦੇ ਰੋਹ ਦੀ ਖੀਰ ਜਿਹੜੀ ਆ, ਉਹਦੇ ਲੰਗਰ ਚੱਲਦੇ ਆ ਰਹੇ ਆ।
ਜੇਕਰ ਅਸੀਂ ਗੱਲ ਕਰੀਏ ਬਾਬਾ ਜੀ ਦੇ ਦਿਹਾੜੇ ਨੂੰ ਲੈ ਕੇ, ਕਦੋਂ ਤੋਂ ਜਿਹੜੀ ਤਿਆਰੀ ਹੈ ਤੁਹਾਡੇ ਵੱਲੋਂ ਇੱਥੇ ਆ ਕੇ ਕੀਤੀ ਜਾਂਦੀ ਹੈ?
ਸਾਡੇ ਤੋਂ ਜੀ ਇਹ ਮਹੀਨਾ ਪਹਿਲਾਂ ਹੀ ਸ਼ੁਰੂ ਕਰ ਦਈਦੀਆਂ ਜੀ ਤਿਆਰੀਆਂ, ਬਹੁਤ ਉਤਸ਼ਾਹ ਹੁੰਦਾ ਸਾਰੀ ਸੰਗਤਾਂ ਦੇ ਵਿੱਚ, ਜਿਹੜਾ ਗੁਰੂ ਦਾ ਜਨਮ ਦਿਹਾੜਾ ਮਨਾਉਣ ਦਾ ਜਿਹੜਾ ਬਹੁਤ ਉਤਸ਼ਾਹ ਹੁੰਦਾ ਸਾਰੇ।
ਤਾਂ ਜੇਕਰ ਅਸੀਂ ਗੱਲ ਕਰੀਏ, ਜਿਹੜੀਆਂ ਇੱਥੇ ਦੁਕਾਨਾਂ ਨੇ ਉਹ ਅੱਜ ਦੇ ਦਿਨ ਬੰਦ ਰਹਿੰਦੀਆਂ ਨੇ ਫਿਰ ਸਾਰੀਆਂ?
ਹਾਂਜੀ, ਇਹ ਸਾਰੇ ਵੀਰ ਜਿਹੜੇ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ ਜੀ। ਇਹ ਵੀ ਆ ਪੂਰਾ ਇਹਨਾਂ 'ਚ ਉਤਸ਼ਾਹ ਵਾ, ਨਾਲ ਸਾਰੇ ਵੀਰ ਦੁਕਾਨਾਂ ਵਾਲੇ ਆਪ ਸੇਵਾ ਕਰਾਉਂਦੇ ਆ, ਬਹੁਤ ਸੇਵਾ ਸੰਭਾਲਦੇ ਇਹਨਾਂ ਵੀਰਾਂ ਦਾ।
ਤਾਂ ਜੇਕਰ ਅਸੀਂ ਗੱਲ ਕਰੀਏ, ਕਿੰਨਾ ਗੰਨਾ ਇਸ ਵਾਰ ਤੁਸੀਂ ਲੈ ਕੇ ਇੱਥੇ ਪਹੁੰਚੇ ਹੋ?
ਲਗਭਗ ਸਾਡਾ ਜੀ 600 ਕੁਇੰਟਲ ਗੰਨਾ ਜਿਹੜਾ ਇੱਥੇ ਹਰ ਵਾਰ ਲੱਗ ਜਾਂਦਾ ਜੀ ਇੱਥੇ।
ਤਾਂ ਇਹ ਲੰਗਰ ਕਿੰਨੇ ਟਾਈਮ ਜਿਹੜਾ ਉਹ ਹੁਣ ਚੱਲੇਗਾ?
ਇਹ ਜੀ 26 ਜਨਵਰੀ ਦੀ ਰਾਤ 12 ਵਜੇ ਤੱਕ ਚਲਾਉਣੇ ਆ ਜੀ, 27 ਨੂੰ ਫਿਰ ਸਵੇਰ 7 ਵਜੇ ਤੋਂ ਲੈ ਕੇ ਤੇ ਰਾਤ।
ਤਾਂ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ 2 ਦਿਨ ਜਿਹੜਾ ਲੰਗਰ ਆ ਉਹ ਤੁਹਾਡੇ ਵੱਲੋਂ ਇੱਥੇ ਚਲਾਇਆ ਜਾਂਦਾ।
ਹਾਂਜੀ, ਬਿਲਕੁਲ ਜੀ, 2 ਦਿਨ ਪੂਰਾ ਲੰਗਰ ਚੱਲਦੇ ਆ ਜੀ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਲੰਗਰ ਨੇ ਇਸ ਤਰੀਕੇ ਦੇ ਨਾਲ ਲਗਾਏ ਜਾਣਗੇ?
ਹਾਂਜੀ, ਬਿਲਕੁਲ ਜੀ, ਇਹ ਮਾਲਕ ਕਿਰਪਾ ਰੱਖੇ, ਇਸੇ ਤਰ੍ਹਾਂ ਹੀ ਲੰਗਰ ਨਿਰੰਤਰ ਜਾਰੀ।
ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਜਿਹੜਾ ਇਕੱਠ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਿਆ ਹੈ?
ਬਹੁਤ ਜ਼ਿਆਦਾ ਸੰਗਤ ਆ ਜੀ ਜਿਹੜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਤਮਸਤਕ ਹੁੰਦੀ ਹੈ ਜੀ। ਬਹੁਤ ਇਕੱਠ ਹੈ ਜੀ ਸੰਗਤ ਦਾ, ਹਰ ਵਾਰ ਵੱਧ ਤੋਂ ਵੱਧ ਹੀ ਸੰਗਤ ਵੱਧਦੀ ਹਰ ਸਾਲ ਦੀ ਸਾਲ ਪ੍ਰਤੀ।
ਤਾਂ 2 ਦਿਨ ਪੂਰੀ ਜਿਹੜੀ ਆ ਸੰਗਤ ਇੱਥੇ ਰਹਿੰਦੀ ਆ?
ਹਾਂਜੀ, ਪੂਰਾ ਜੀ ਉਤਸ਼ਾਹ ਜੀ ਦਾ, 2 ਦਿਨ ਤਾਂ ਬਹੁਤ ਜ਼ਿਆਦਾ।
ਜੇਕਰ ਅਸੀਂ ਗੱਲ ਕਰੀਏ, ਕਿੰਨੀਆਂ ਕੁ ਜਿਹੜੀਆਂ ਤੁਹਾਡੇ ਵੱਲੋਂ ਟੀਮਾਂ ਇੱਥੇ ਲਗਾਈਆਂ ਗਈਆਂ ਨੇ, ਕਿਉਂਕਿ ਗੰਨਾ ਇੱਥੇ ਤੁਸੀਂ ਲੈ ਕੇ ਆਏ ਹੋ, ਦੂਸਰੇ ਪਾਸੇ ਉਹਦੀ ਰੋਹ ਕੱਢਣ ਦਾ ਕੰਮ ਵੀ ਜਿਹੜਾ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ।
ਸਾਡੇ ਜੀ ਇੱਥੇ ਨਾ ਇਹ ਹਰ ਐਤਵਾਰ ਦੇ ਚੁਪਹਿਰਾ ਸਾਹਿਬ ਤੇ ਇਹ ਸੇਵਾਦਾਰ ਵੀਰ ਜਿਹੜੇ ਰਲ ਕੇ ਹਰ ਐਤਵਾਰ ਕੋਈ ਲਗਭਗ 200-250 ਵੀਰ ਆ ਜਿਹੜੇ ਸਾਰੇ ਸੇਵਾ ਨਿਭਾਉਂਦੇ ਆ, ਉਹ ਸਾਰੇ ਵੀਰ ਰਲ ਕੇ ਹੀ ਇਹ ਸਾਰੀ ਸੇਵਾ ਮੁੜ ਕੇ ਰੌਹ ਦੇ ਲੰਗਰ ਦੀ ਜਿਹੜੀ ਸੇਵਾ ਸੰਭਾਲਦੇ।
ਤਾਂ ਅਸੀਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਸੰਗਤਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਆ ਜੀ ਅੱਜ ਦੇ ਦਿਨ ਨੂੰ ਲੈ ਕੇ?
ਬਹੁਤ ਵਧੀਆ ਮੈਸੇਜ ਆ, ਕਹਿੰਦੇ ਕਿ ਬਹੁਤ ਸੇਵਾ ਕਰਦੇ ਬੰਦੇ, ਸੇਵਾ ਦਾ ਮੁੰਡੇ ਜੋੜਾ ਕਰਦੇ ਆ, ਸਾਰੀ ਸੇਵਾ ਵਧੀਆ ਕਰਦੇ ਆ, ਲੰਗਰ ਏਦਾਂ ਚੱਲਦਾ ਰਹਿਣਾ ਵਧੀਆ। ਹਾਂਜੀ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਲਗਾਤਾਰ ਸੇਵਾ ਇਸੇ ਤਰੀਕੇ ਦੇ ਨਾਲ ਜਿਹੜੀ ਆ ਉਹ ਜਾਰੀ ਰਹੇਗੀ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਉੱਪਰੋਂ ਇੱਥੇ ਪਹੁੰਚੇ ਹੋਏ ਨੇ। ਤਾਂ ਐਤਵਾਰ ਦੇ ਦਿਨ ਜਿਹੜਾ ਚੁਪਹਿਰਾ ਸਾਹਿਬ ਚੱਲਦਾ, ਉਹਦੇ ਵਿੱਚ ਵੀ ਇਹਨਾਂ ਦੇ ਵੱਲੋਂ ਲਗਾਤਾਰ ਲੰਗਰ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਤਾਂ ਅੱਜ ਰੋਹ ਦਾ ਜਿਹੜਾ ਲੰਗਰ ਇੱਥੇ ਲਗਾਇਆ ਹੋਇਆ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਅੱਜ ਦੇ ਦਿਨ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਸੰਗਤਾਂ ਨੂੰ ਅੱਜ ਮੈਸੇਜ ਆ ਜੀ ਇਸ ਵਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਇਹੋ ਮੈਸੇਜ ਆ ਵੀ ਪ੍ਰੇਮ ਭਾਵਨਾ ਨਾਲ ਰਲ ਮਿਲ ਕੇ ਸੇਵਾ ਕਰੋ, ਗੁਰਸਿੱਖੀ ਜੀਵਨ।
ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਚੱਲਦੀ ਰਹੇਗੀ ਜੀ?
ਬਿਲਕੁਲ ਜੀ, ਬਿਲਕੁਲ ਬਰਕਰਾਰ ਰਹੇਗੀ ਭਾਜੀ।
ਤਾਂ ਰਾਤ ਵੀ ਇਸੇ ਤਰੀਕੇ ਦੇ ਨਾਲ ਜਿਹੜੇ ਲੰਗਰ ਨੇ ਉਹ ਚੱਲਦੇ ਰਹਿਣਗੇ?
ਬਿਲਕੁਲ ਜੀ, 12 ਵਜੇ ਤੱਕ ਸਮਾਪਤੀ ਹੋਏਗੀ, ਫੇਰ ਸਵੇਰੇ 7 ਵਜੇ ਸ਼ੁਰੂ ਹੋ ਜਾਏਗਾ।
ਤੇ ਰਾਤ ਨੂੰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚਦੇ ਨੇ ਜੀ?
ਵੀਰ ਆਪਣੇ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ, 200-250 ਵੀਰ ਹੈਗਾ ਆਪਣੇ ਨਾਲ ਜੁੜਿਆ, ਤਕਰੀਬਨ ਉਹ 2-3 ਦਿਨ ਇੱਥੇ ਰੁਕਦੇ ਨੇ।
ਆਤਿਸ਼ਬਾਜ਼ੀ ਵੀ ਕੀਤੀ ਜਾਣੀ ਹੈ ਜੀ ਸੰਗਤਾਂ ਦੇ ਵੱਲੋਂ ਰਾਤ ਨੂੰ?
ਜ਼ਰੂਰ, ਰਾਤ ਨੂੰ 12 ਵਜੇ ਆਤਿਸ਼ਬਾਜ਼ੀ ਹੁੰਦੀ ਹੈ ਜੀ।
ਕੀ ਨਾਮ ਆ ਜੀ ਤੁਹਾਡਾ?
ਪਰਮਿੰਦਰ ਸਿੰਘ ਹੈ ਜੀ ਨਾਮ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਸੇਵਾ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵਧੀਆ ਲੰਗਰ ਚੱਲ ਰਿਹਾ ਵਾ ਤੇ ਜਿਹੜੀ ਸੰਗਤ ਆ ਉਹਨੂੰ ਅਮਨ ਸ਼ਾਂਤੀ ਦੇ ਨਾਲ ਵਧੀਆ ਹਨਾ ਬਾਬਾ ਜੀ ਦੇ ਦਰਸ਼ਨ ਕਰਨੇ ਚਾਹੀਦੇ ਨੇ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਵੇਰ ਤੋਂ ਹੀ ਜਿਹੜੀ ਲੰਗਰ ਦੀ ਸੇਵਾ ਚੱਲ ਰਹੀ ਹੈ, ਤਾਂ ਉੱਥੇ ਹੀ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ। ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇੱਥੇ ਪਹੁੰਚਿਆ ਹੋਇਆ। ਤਾਂ ਇੱਕ ਪਾਸੇ ਰੋਹ ਦਾ ਲੰਗਰ, ਤਾਂ ਦੂਸਰੇ ਪਾਸੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਜੂਠੇ ਭਾਂਡੇ ਧੋਣ ਦੀ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਹੈ, ਜਿਸ ਦੀ ਪੂਰੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਤਾਂ ਦੂਸਰੇ ਪਾਸੇ ਵੀ ਤਸਵੀਰ ਸਾਂਝੀ ਕਰ ਦਾਂਗੇ। ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਰੋਹ ਕੱਢਣ ਦਾ ਕੰਮ ਕੀਤਾ ਜਾ ਰਿਹਾ, ਤਾਂ ਦੂਸਰੇ ਪਾਸੇ ਇਹਨਾਂ ਟੱਪਾਂ ਦੇ ਵਿੱਚ ਜਿਹੜੀ ਆ ਉਹ ਰੋਹ ਭਰੀ ਹੋਈ ਹੈ, ਤਾਂ ਦੂਸਰੇ ਪਾਸੇ ਨੌਜਵਾਨਾਂ ਦੇ ਵੱਲੋਂ ਅੱਗੇ ਗਲਾਸਾਂ ਦੇ ਵਿੱਚ ਪਾ ਕੇ ਸੰਗਤ ਨੂੰ ਪਿਆਉਣ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਤਰੀਕੇ ਦੇ ਨਾਲ ਹੀ ਜਿਹੜਾ 2 ਦਿਨਾਂ ਉਹ ਲੰਗਰ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਚੱਲੇਗਾ। ਕੈਮਰਾਮੈਨ ਸੰਦੀਪ ਦੇ ਨਾਲ ਸਾਹਿਲ, ਜਗਬਾਣੀ ਟੀਵੀ, ਅੰਮ੍ਰਿਤਸਰ।